ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਤੇ ਅੱਜ ਫੇਰ ਆਪਾਂ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ ਭੈਣਾਂ ਲਈ, ਜੋ ਕਿ ਬਹੁਤ ਹੀ ਵਧੀਆ। ਤੇ ਮੈਂ ਆਪਦੇ ਫੇਸ ਤੇ ਜਿਹੜਾ ਕਿ ਉਹ ਲਗਾਉਣ ਲੱਗੀ ਸੀ ਪੈਕ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਉਹ ਪੈਕ ਆ ਜਿਹੜਾ ਕਿਤੇ ਵੀ ਤੁਸੀਂ ਜਾਣਾ, ਕਿਸੇ ਵੀ ਪਾਰਟੀ ਤੇ, ਕਿਸੇ ਵੀ ਫੰਕਸ਼ਨ ਤੇ, ਕਿਸੇ ਦੇ ਵੀ ਰਿਸ਼ਤੇਦਾਰੀ 'ਚ ਵੈਸੇ ਹੀ ਜਾਣਾ, ਤਾਂ ਤੁਸੀਂ ਉਹ ਪੈਕ ਆ ਜਿਹੜਾ ਲਗਾ ਲਿਓ। ਜੇ ਤੁਹਾਡੇ ਕੋਲੇ ਕੋਈ ਬਲੀਚ ਜਾਂ ਮਤਲਬ ਫੇਸ਼ੀਅਲ ਕਰਾਉਣ ਦਾ ਟਾਈਮ ਹੈ ਨਹੀਂ, ਤਾਂ ਤੁਹਾਡਾ ਜਿਹੜਾ ਫੇਸ ਆ ਇੰਨਾ ਜ਼ਿਆਦਾ ਚਮਕ ਜੂਗਾ, ਮਤਲਬ ਸ਼ਾਈਨ ਕਰੂਗਾ, ਗਲੋ ਆ ਜੂ, ਇੱਕਦਮ ਗਲੋ ਆਊਗਾ ਉਸ ਪੈਕ ਨਾਲ। ਤੇ ਕੋਈ ਆਏਂ ਨਹੀਂ ਹੈਗਾ ਵੀ ਬਾਹਲਾ ਸਮਾਨ ਆਪਾਂ ਜਿਹੜਾ ਬਾਹਰੋਂ ਲੈ ਕੇ ਆਉਣਾ ਹੈਗਾ ਜਾਂ ਮਹਿੰਗਾ ਹੋਊਗਾ। ਤੁਹਾਨੂੰ ਦੱਸਿਆ ਵੀ ਆਪਾਂ ਜਿਹੜੀਆਂ ਰੈਮਡੀਜ਼ ਤੁਹਾਨੂੰ ਦੱਸਦੇ ਹੁੰਦੇ, ਉਹ ਸਿਰਫ ਜਿਹੜੀਆਂ ਕਿ ਰਸੋਈ 'ਚ ਪਏ ਸਮਾਨ ਨਾਲ ਹੀ ਦੱਸਦੇ ਹੁੰਦੇ। ਆਪਣੀ ਰਸੋਈ 'ਚ ਹੀ ਖਜ਼ਾਨਾ ਪਿਆ ਆਪਣੀ ਸੁੰਦਰਤਾ ਦਾ, ਪਰ ਆਪਾਂ ਉਹਨੂੰ ਯੂਜ਼ ਕਿਵੇਂ ਕਰਨਾ, ਇਹ ਤਰੀਕਾ ਆਪਾਂ ਨੂੰ ਸਾਰਿਆਂ ਨੂੰ ਨਹੀਂ ਪਤਾ ਹੈਗਾ। ਤਾਂ ਉਹਨੂੰ ਆਪਾਂ ਯੂਜ਼ ਕਰਨ ਦਾ ਤਰੀਕਾ ਬਸ ਸਮਝ ਲਿਆ ਤਾਂ ਸਮਝ ਲਓ ਤੁਹਾਡੇ ਜਿਹੜੇ ਪੈਸੇ ਉਹ ਬਚ ਗਏ, ਕਿਉਂਕਿ ਫਿਰ ਪੈਸੇ ਜਿਹੜੇ ਪਾਰਲਰਾਂ ਤੇ ਲਾਉਣ ਦੀ ਲੋੜ ਹੀ ਨਹੀਂ ਪੈਣੀ ਹੈਗੀ। ਕਿਉਂਕਿ ਜਦੋਂ ਆਪਾਂ ਇਹ ਤਾਂ ਹੁਣ ਪਾਰਲਰ ਤਾਂ ਜਿਹੜੇ ਕਿ ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ, ਤੁਹਾਨੂੰ ਪਤਾ ਆਪਣੀ ਜਦੋਂ ਦਾਦੀ ਹੁੰਦੇ ਸੀ ਜਾਂ ਆਪਣੇ ਮੰਮੀ ਹੁੰਦੇ ਸੀ, ਉਦੋਂ ਪਾਰਲਰ ਤਾਂ ਹੈ ਹੀ ਨਹੀਂ ਸੀਗੇ, ਠੀਕ ਆ ਨਾ। ਪਾਰਲਰ ਤਾਂ ਹੁਣ ਹੀ ਆਏ ਆ, ਆਪਣੇ ਟਾਈਮਾਂ 'ਚ ਹੀ ਆਏ ਆ, ਠੀਕ ਆ। ਤੇ ਪਹਿਲਾਂ ਵੀ ਆਪਣੇ ਮੰਮਾ ਹੋਰੇ ਜਿਹੜੇ ਕਿ ਸਾਰੇ ਫੰਕਸ਼ਨਾਂ ਤੇ ਜਾਂਦੇ ਸੀ, ਉਹਨਾਂ ਦੇ ਚਿਹਰੇ ਵੀ ਤਾਂ ਇੰਨੇ ਵਧੀਆ ਹੁੰਦੇ ਸੀ। ਉਹ ਕੀ ਕਰਦੇ ਸੀ? ਉਹ ਸਿਰਫ ਤਾਂ ਸਿਰਫ ਆਪਣੇ ਜਿਹੜੀਆਂ ਕੁਦਰਤੀ ਚੀਜ਼ਾਂ ਆਪਾਂ ਨੂੰ ਪ੍ਰੋਵਾਈਡ ਹੋਈਆਂ ਹੋਈਆਂ ਨਾ ਪਹਿਲਾਂ ਤੋਂ ਹੀ, ਉਹ ਚੀਜ਼ਾਂ ਦਾ ਯੂਜ਼ ਕਰਦੇ ਸੀਗੇ। ਤੇ ਇਸ ਕਰਕੇ ਜਿਹੜੀ ਕੀ ਆ ਉਹ ਬਹੁਤ ਹੀ ਵਧੀਆ ਰਿਜ਼ਲਟ ਹੁੰਦੇ ਸੀ ਉਹਦੇ। ਤਾਂ ਇਸ ਕਰਕੇ ਆਪਾਂ ਤੁਹਾਨੂੰ ਇਹ ਚੀਜ਼ਾਂ ਦੱਸਦੇ ਹੁੰਨੇ ਆ ਵੀ ਇਹ ਚੀਜ਼ਾਂ ਨੂੰ ਫਿਰ ਤੋਂ ਜਦੋਂ ਆਪਾਂ ਸ਼ੁਰੂ ਕਰ ਲਈਏ ਤਾਂ ਆਪਾਂ ਨੂੰ ਕੋਈ ਕੈਮੀਕਲ ਵਾਲੀਆਂ ਚੀਜ਼ਾਂ ਜ਼ਰੂਰਤ ਨਹੀਂ ਪੈਣੀ ਲਾਉਣ ਦੀ। ਕੁਛ ਵੀ ਆਪਾਂ ਨੂੰ ਮਤਲਬ ਐਵੇਂ ਦੀਆਂ, ਮਤਲਬ ਆਪਾਂ ਨੂੰ ਕੋਈ ਐਵੇਂ ਦੀਆਂ ਚੀਜ਼ਾਂ ਤੇ ਜਿਹੜੀ ਕਿ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਘਰਾਂ 'ਚ ਹੀ ਪਈਆਂ ਹੈਗੀਆਂ, ਪਰ ਆਪਾਂ ਉਹਨਾਂ ਨੂੰ ਵਰਤਦੇ ਨਹੀਂ ਹੈਗੇ। ਆਪਣੇ ਮੰਮਾ ਹੋਰੇ ਉਹੀ ਚੀਜ਼ਾਂ ਯੂਜ਼ ਕਰ ਕਰਕੇ ਅੱਜ ਤੱਕ ਇੱਥੋਂ ਤੱਕ ਹਜੇ ਵੀ ਉਹਨਾਂ ਦੇ ਜਿਹੜੇ ਰੂਪ ਆ ਉਵੇਂ ਹੀ ਪਏ ਹੈਗੇ, ਉਹਨਾਂ ਦੇ ਫੇਸ ਆ ਜਿਹੜੇ ਉਵੇਂ ਪਏ ਹੈਗੇ ਆ, ਆਪਣੇ ਨਾਲੋਂ ਵੀ ਜ਼ਿਆਦਾ ਕਿਤੇ ਮਤਲਬ ਹੈਗੀ ਆ ਵਧੀਆ ਉਹਨਾਂ ਦੀ ਸਕਿਨ। ਉਹ ਇਸੇ ਕਰਕੇ ਆ ਕਿ ਉਹਨਾਂ ਨੇ ਕਦੇ ਵੀ ਕੋਈ ਕੈਮੀਕਲ ਆਪਦੀ ਸਕਿਨ ਤੇ ਨਹੀਂ ਯੂਜ਼ ਕੀਤਾ ਹੈਗਾ। ਪਰ ਆਪਾਂ ਕਹਿੰਦੇ ਆ ਰੰਗ ਤਾਂ ਦੋ ਹੀ ਹੁੰਦੇ ਆ ਪਰਮਾਤਮਾ ਵੱਲੋਂ ਦਿੱਤੇ, ਇਹ ਤਾਂ ਨਹੀਂ ਆਪਾਂ ਕਹਿੰਦੇ ਵੀ ਤੁਹਾਡਾ ਰੰਗ ਜਿਹੜਾ ਕਾਲੇ ਤੋਂ ਚਿੱਟਾ ਹੋ ਜੂ, ਠੀਕ ਆ ਨਾ, ਪੱਕੇ ਤੋਂ ਚਿੱਟੇ ਤੋਂ ਕਾਲਾ ਹੋ ਜੂਗਾ, ਇਹ ਚੀਜ਼ਾਂ ਨਹੀਂ ਹੁੰਦੀਆਂ। ਹਾਂ, ਜੇ ਆਪਾਂ ਇਹਦੀ ਥੋੜ੍ਹੀ ਜਿਹੀ ਕੇਅਰ ਕਰਦੇ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਜਿਹੜਾ ਇਹਦਾ ਸਕਿਨ ਟੋਨ ਆ ਥੋੜੀ ਜਿਹੀ ਚੇਂਜ ਕਰ ਸਕਦੀ ਆ, ਠੀਕ ਆ ਨਾ, ਕੇਅਰ ਕਰਕੇ। ਤਾਂ ਇਸ ਕਰਕੇ ਆਪਾਂ ਤੁਹਾਨੂੰ ਦੱਸਦੇ ਹੁੰਨੇ ਆ ਵੀ ਹਮੇਸ਼ਾ ਹੀ ਆਪਦੀਆਂ ਜਿਹੜੀਆਂ ਘਰੇ ਪਈਆਂ ਚੀਜ਼ਾਂ ਤੋਂ ਆਪਦੇ ਜਿਹੜੀ ਆ ਸਕਿਨ ਨੂੰ ਨਿਖਾਰਨ ਦੀ ਕੋਸ਼ਿਸ਼ ਕਰਿਆ ਕਰੋ। ਐਵੇਂ ਕੈਮੀਕਲ ਦੇ ਪਿੱਛੇ ਨਾ ਭੱਜਿਆ ਕਰੋ, ਨਾ ਪੈਸੇ ਬਰਬਾਦ ਕਰਿਆ ਕਰੋ। ਛੋਟੀਆਂ ਛੋਟੀਆਂ ਚੀਜ਼ਾਂ ਜ਼ਿਆਦਾ ਨਹੀਂ ਕਰ ਸਕਦੇ ਹੁੰਦੇ ਆਪਾਂ, ਤਾਂ ਥੋੜੇ ਜਿਹੇ ਜਿਹੜੇ ਐਫਰਟ ਕਰ ਲਿਆ ਕਰੋ ਸਕਿਨ ਲਈ, ਆਪਦੇ ਲਈ ਟਾਈਮ ਆ ਜਿਹੜਾ ਥੋੜਾ ਜਿਹਾ ਜ਼ਰੂਰ ਕੱਢ ਲਿਆ ਕਰੋ। ਤੇ ਜਿਹੜਾ ਅੱਜ ਵਾਲਾ ਪੈਕ ਆ, ਇਹ ਮੈਂ ਤੁਹਾਨੂੰ ਦੱਸਤਾ ਵੀ ਇੱਕਦਮ ਇਨਸਟੈਂਟ ਗਲੋ ਵਾਲਾ ਪੈਕ ਹੈਗਾ। ਲਗਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਮਾਨ ਆਪਣੇ ਸਾਰਾ ਆਪਣੀ ਰਸੋਈ ਚੋਂ ਮਿਲ ਜੂਗਾ, ਕੋਈ ਵੀ ਚੀਜ਼ ਬਾਹਰੋਂ ਨਹੀਂ ਲੈ ਕੇ ਆਉਣੀ। ਤੇ ਲਓ ਜੀ, ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਚਾਹੀਦਾ? ਥੋੜੀ ਜਿਹੀ ਦੁੱਧ ਦੀ ਮਲਾਈ, ਠੀਕ ਆ, ਜਿਹੜੀ ਕਿ ਆਪਣੇ ਕੋਲ ਆਹ ਵਾਲੀ ਹੈਗੀ ਆ, ਦੇਖੋ, ਠੀਕ ਆ। ਇਹ ਆਪਣੇ ਘਰ 'ਚ ਸਾਰਿਆਂ ਦੇ ਹੁੰਦੀ ਆ ਤੇ ਇਹਦਾ ਰਿਜ਼ਲਟ ਆ ਜਿਹੜਾ ਇੰਨਾ ਵਧੀਆ ਨਾ, ਤੁਹਾਨੂੰ ਦੱਸਿਆ ਵੀ ਜਿਹੜਾ ਮਿਲਕ ਆ ਉਹ ਤਾਂ ਬਹੁਤ ਹੀ ਵਧੀਆ ਸਕਿਨ ਲਈ। ਤੁਸੀਂ ਕੁਝ ਵੀ ਨਹੀਂ ਯੂਜ਼ ਕਰ ਸਕਦੇ ਨਾ, ਕੋਈ ਵੀ ਰੈਮਡੀ ਨਹੀਂ ਯੂਜ਼ ਕਰ ਸਕਦੇ, ਕੱਲਾ ਤੁਸੀਂ ਆਪਦਾ ਥੋੜਾ ਜਿਹਾ ਦੁੱਧ ਲੈ ਕੇ ਡੇਲੀ ਦੋ ਵਾਰੀ ਦਿਨ 'ਚ, ਜਿਵੇਂ ਕਿ ਦੁਪਹਿਰੇ ਜਾਂ ਸਵੇਰ ਜੇ, ਤੇ ਇੱਕ ਵਾਰੀ ਰਾਤ ਨੂੰ ਪੈਣ ਲੱਗਿਆ, ਵਿੱਚ ਕਾਟਨ ਡਿਪ ਕਰਕੇ ਆਪਦਾ ਫੇਸ ਸਾਫ਼ ਕਰਨਾ ਸ਼ੁਰੂ ਕਰ ਦਿਓ। 15 ਦਿਨਾਂ ਬਾਅਦ ਤੁਸੀਂ ਰਿਜ਼ਲਟ ਖੁਦ ਚੈੱਕ ਕਰੋਗੇ ਆਪਦੀ ਸਕਿਨ ਦੇ ਵਿੱਚ। ਇਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਐਵੇਂ ਕਹਿਤਾ, ਤੁਸੀਂ ਆਪ ਕਰਕੇ ਦੇਖ ਲਓ। ਇਹ ਕੋਈ ਵੱਡਾ ਤਾਂ ਹੈ ਨਹੀਂ, ਨਾ ਇਹ 'ਤੇ ਕੋਈ ਪੈਸੇ ਲੱਗਣੇ ਆ। ਸਿਰਫ ਇੱਕ ਚਮਚਾ ਦੁੱਧ ਦਾ ਡੇਲੀ ਦੋ ਵਾਰੀ ਲੈ ਲਿਆ ਕਰੋ। ਤਾਂ ਕਾਟਨ ਘਰੇ ਮੰਗਾਈ ਹੁੰਦੀ ਆ, ਆਪਣੇ ਹੁੰਦੀ ਆ ਕਾਟਨ ਤਕਰੀਬਨ ਸਾਰਿਆਂ ਕੋਲੇ, ਤਾਂ ਉਹ ਤੁਸੀਂ ਡਿਪ ਕਰਕੇ ਬਸ ਆਪਦਾ ਫੇਸ ਆ ਜਿਹੜਾ ਸਾਫ਼ ਕਰਨਾ ਸ਼ੁਰੂ ਕਰ ਦਿਓ। ਰਿਜ਼ਲਟ ਤੁਹਾਨੂੰ ਖੁਦ ਮਿਲ ਜਾਣਗੇ। ਤੁਹਾਡੀ ਸਕਿਨ ਦੇ ਦਾਗ ਧੱਬੇ, ਤੁਹਾਡੀ ਸਕਿਨ ਤੇ ਗਲੋ, ਸ਼ਾਈਨ ਤੁਹਾਨੂੰ ਆਪਣੇ ਆਪ ਵੇਖਣ ਨੂੰ ਮਿਲੂਗੀ। ਤੁਸੀਂ ਇਹ ਯਕੀਨ ਹੀ ਨਹੀਂ ਹੋਣਾ ਵੀ ਤੁਹਾਡੀ ਉਹੀ ਸਕਿਨ ਆ, ਠੀਕ ਆ। ਕਿਉਂਕਿ ਆਪਾਂ ਮਿਲਕ ਦਾ ਯੂਜ਼ ਇਹੀ ਕਰਦੇ ਆ ਵੀ ਜਿਹੜੀ ਆਪਣੀ ਬੇਬੀ ਸਕਿਨ ਹੁੰਦੀ ਸੀ ਪਹਿਲਾਂ, ਛੋਟੇ ਬੱਚਿਆਂ ਨੂੰ ਜਿਹੜਾ ਕਿ ਦੁੱਧ ਨਾਲ ਹੀ ਨਵਾਇਆ ਜਾਂਦਾ ਹੁੰਦਾ ਸੀ, ਇਸੇ ਕਰਕੇ ਨਵਾਇਆ ਜਾਂਦਾ ਸੀ ਤਾਂ ਕਿ ਜਿਹੜੀ ਉਹਨਾਂ ਦੀ ਸਕਿਨ ਆ ਉਹ ਬੇਬੀ ਸਕਿਨ ਹੀ ਰਵੇ ਤੇ ਚੇਂਜ ਨਾ ਹੋਵੇ। ਤਾਂ ਆਪਾਂ ਨੂੰ ਇਹ ਚਾਹੀਦੀ ਹੈ ਦੁੱਧ ਦੀ ਮਲਾਈ, ਇਹ ਉਸ ਤੋਂ ਵੀ ਜ਼ਿਆਦਾ ਵਧੀਆ ਹੋ ਜਾਂਦੀ, ਠੀਕ ਆ। ਆਪਾਂ ਇਹ ਥੋੜੀ ਜਿਹੀ ਲਈ ਹੋਈ ਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਵੇਸਣ, ਜਿਹੜਾ ਕਿ ਸਾਰਿਆਂ ਦੀ ਰਸੋਈ 'ਚ ਪਿਆ ਹੁੰਦਾ। ਆਪਾਂ ਇਹਦੇ 'ਚ ਪਾ ਕੇ ਇਹ ਰੱਖਿਆ ਹੋਇਆ, ਠੀਕ ਆ, ਅਲੱਗ ਤੋਂ। ਕਈ ਵਾਰੀ ਉੱਥੇ ਫਿਰ ਮਿਰਚਾਂ ਮੁਰਚਾਂ ਵਾਲੇ ਹੱਥ ਵੀ ਲੱਗ ਜਾਂਦੇ ਨਾ ਆਪਾਂ ਜਦੋਂ ਕੁਝ ਕਰਦੇ ਬਣਾਉਣੇ ਆ, ਤਾਂ ਇਸ ਕਰਕੇ ਮੈਂ ਜਦੋਂ ਵੀ ਮਤਲਬ ਇਹਨੂੰ ਡੱਬੀ ਨੂੰ ਅਲੱਗ ਤੋਂ ਲਿਆ ਕੇ ਭਰ ਕੇ ਰੱਖ ਲੈਂਦੀ ਆ, ਜਦੋਂ ਇਹ ਖਤਮ ਹੋ ਜਾਂਦੀ ਹੈ ਫੇਰ ਭਰ ਲੈਂਦੀ ਆ। ਹੁਣ ਆਪਣੇ ਕੋਲ ਇੰਨਾ ਸਾਰਾ ਹੈਗਾ ਇਹ, ਠੀਕ ਆ। ਤੇ ਇਹ ਆਪਾਂ ਇੱਕ ਚਮਚ ਲਵਾਂਗੇ, ਬਸ ਆਪਾਂ ਪੈਕ ਦੀ ਤਰ੍ਹਾਂ ਬਣਾਉਣਾ, ਠੀਕ ਆ। ਇਹਨੂੰ ਆਪਾਂ ਕਰ ਦਿੰਨੇ ਆ ਬੰਦ। ਤੇ ਇੱਕ ਆ ਹੈਗਾ ਹਨੀ, ਜਿਹੜਾ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਕਰਕੇ ਰੱਖਦਾ, ਸਕਿਨ ਤੇ ਜਿਹੜੇ ਦਾਗ ਧੱਬੇ ਆ ਇਹਨਾਂ ਨੂੰ ਵੀ ਦੂਰ ਕਰਦਾ। ਇਹ ਬਹੁਤ ਹੀ ਵਧੀਆ ਚੀਜ਼ ਆ ਸਕਿਨ ਤੇ ਲਾਉਣ ਨੂੰ ਤੇ ਖਾਣ ਵਾਸਤੇ ਆਪਣੇ ਲਈ, ਠੀਕ ਆ। ਤੁਸੀਂ ਇਹਨੂੰ ਖਾ ਵੀ ਸਕਦੇ ਹੋ। ਸਰਦੀ 'ਚ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜੇ ਆਪਾਂ ਥੋੜਾ ਥੋੜਾ ਸ਼ਹਿਦ ਖਾਂਦੇ ਰਹਿੰਦੇ ਆ ਤਾਂ ਜਿਹੜੀ ਆਪਣੀ ਮਤਲਬ ਖੰਘ ਜ਼ੁਕਾਮ ਆ ਜੋ ਕੁਝ ਵੀ ਨਹੀਂ ਲੱਗਦਾ, ਠੀਕ ਆ। ਇਸ ਕਰਕੇ ਤਾਂ ਇਹ ਜਿਹੜੀ ਚੀਜ਼ ਆਪਾਂ ਖਾ ਸਕਦੇ ਆ, ਫਿਰ ਫੇਸ ਤੇ ਲਗਾਉਣ 'ਚ ਉਹਨੂੰ ਕੋਈ ਦਿੱਕਤ ਨਹੀਂ, ਕੋਈ ਮਤਲਬ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਥੋੜਾ ਜਿਹਾ ਆਪਾਂ ਇਹ ਪਾਵਾਂਗੇ। ਜੇ ਤੁਸੀਂ ਇਹ ਪਾ ਕੇ ਲਗਾਓਗੇ ਨਾ, ਇਹਦਾ ਰਿਜ਼ਲਟ ਦੁੱਗਣਾ ਹੋ ਜਾਊਗਾ, ਦੇਖੀ ਜਾਇਓ।
ਠੀਕ ਆ। ਲਓ ਜੀ, ਆਪਾਂ ਇਹ ਪਾ ਲਿਆ, ਇਹਨੂੰ ਆਪਾਂ ਕਰ ਦਿੰਦੇ ਹਾਂ ਹੁਣ ਬੰਦ, ਠੀਕ ਆ। ਥੋੜਾ ਜਿਹਾ ਆਪਾਂ ਪਾਵਾਂਗੇ ਟਮਾਟਰ ਦਾ ਜੂਸ, ਥੋੜਾ ਜਿਹਾ, ਠੀਕ ਆ। ਤੁਸੀਂ ਇਹਨੂੰ ਕੱਦੂਕਸ਼ ਕਰਕੇ ਵੀ ਇਹਦਾ ਕੱਢ ਸਕਦੇ ਆ, ਆਪਾਂ ਸਿੰਪਲੀ ਐਂ ਕੱਟ ਕੇ ਆਪਣੇ ਕੋਲ ਪਿਆ ਹੀ ਸੀ ਕੱਟਿਆ ਹੋਇਆ, ਆਪਾਂ ਥੋੜਾ ਜਿਹਾ ਵਿੱਚ ਪਾ ਲੈਂਦੇ ਆ। ਇਹਦੀ ਪਲਪ ਜੀ ਵੀ ਪੈ ਜੂਗੀ ਤੇ ਇਹਦਾ ਰਸ ਜਿਹਾ ਵੀ ਪੈ ਜੂਗਾ, ਠੀਕ ਆ। ਤੇ ਇੱਕ ਚਾਹੀਦਾ ਆਪਾਂ ਨੂੰ ਕੌਫੀ ਦਾ ਪਾਊਚ, ਜਿਹੜਾ ਕਿ ਸਕਿਨ ਨੂੰ ਵਾਈਟ ਟੋਨ ਦੇਣ ਦੇ ਵਿੱਚ ਤਾਂ ਬਸ ਮੈਂ ਕਹਾਂ ਵੀ ਜੇ ਤੁਸੀਂ ਕੌਫੀ ਲਗਾ ਲਈ ਤਾਂ ਤੁਹਾਨੂੰ ਗੋਰੇ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਆ ਨਾ। ਤੁਹਾਡੀ ਸਕਿਨ 'ਚ ਚੇਂਜ ਆਉਣਾ ਹੀ ਆਉਣਾ, ਚਾਹੇ ਤੁਸੀਂ ਕਿਵੇਂ ਮਰਜ਼ੀ ਹੋਵੋ, ਠੀਕ ਆ। ਤੇ ਆਹ ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ, ਸਾਰਾ ਪਾਊਚ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਹੈਗੀ, ਥੋੜਾ ਜਿਹਾ ਹੀ ਪਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ ਕਿਵੇਂ। ਆਹ ਦੇਖੋ, ਆਹ ਚੀਜ਼ਾਂ ਆਪਾਂ ਪਾ ਲਈਆਂ, ਠੀਕ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਨਾ। ਮਿਕਸ ਕਰਨ ਵਾਸਤੇ ਆਪਾਂ ਨੂੰ ਜੇ ਤਾਂ ਇਹ ਥੋੜਾ ਜਿਹਾ ਸੰਘਣਾ ਲੱਗੇ ਆਪਾਂ ਤਾਂ ਇਹਦੇ ਵਿੱਚ ਆਪਾਂ ਗੁਲਾਬ ਜਲ ਪਾ ਸਕਦੇ। ਜੀ ਆਪਣਾ ਇਹ ਮਟੀਰੀਅਲ ਤਿਆਰ ਹੋ ਜੇ ਪੈਕ ਦੀ ਤਰ੍ਹਾਂ, ਪੈਕ ਦਾ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਪੈਕ ਆ ਜਿਹੜਾ ਆਪਾਂ ਕਿਵੇਂ ਦਾ ਯੂਜ਼ ਕਰਦੇ ਹੁੰਦੇ ਆ, ਤਾਂ ਫਿਰ ਆਪਾਂ ਨੂੰ ਮਤਲਬ ਕਿ ਇਹਦੇ ਵਿੱਚ ਗੁਲਾਬ ਜਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਆ। ਹੁਣ ਆਪਾਂ ਇਹਨੂੰ ਕਰਕੇ ਦੇਖ ਲੈਂਦੇ ਆ, ਜੇ ਤਾਂ ਆਪਣੇ ਪੈਕ ਲਗਾਉਣ ਵਾਲਾ ਠੀਕ ਹੋਇਆ ਤਾਂ ਫਿਰ ਆਪਾਂ ਇਹਦੇ ਵਿੱਚ ਗੁਲਾਬ ਜਲ ਜਿਹੜਾ ਨਹੀਂ ਪਾਵਾਂਗੇ। ਜੇ ਆਪਾਂ ਨੂੰ ਲੱਗਿਆ ਵੀ ਥੋੜਾ ਜਿਹਾ ਪੈਕ ਆ ਨਾ, ਮੈਂ ਤੁਹਾਨੂੰ ਅੱਗੇ ਵੀ ਵੀਡੀਓ 'ਚ ਦੱਸਦੀ ਹੁੰਦੀ ਆ, ਪੈਕ ਜ਼ਿਆਦਾ ਨਾ ਗਾੜਾ ਜਿਹਾ ਨਾ ਰੱਖਿਆ ਕਰੋ, ਫਿਰ ਉਤਾਰਨ ਵੇਲੇ ਬਹੁਤ ਦਿੱਕਤ ਆਉਂਦੀ ਆ। ਪੈਕ ਥੋੜਾ ਜਿਹਾ ਪਤਲਾ ਹੋਵੇ ਤਾਂ ਵਧੀਆ ਫੇਸ ਤੇ ਮਸਾਜ ਵੀ ਹੋ ਜਾਂਦੀ ਆ ਤੇ ਪੈਕ ਵੀ ਲੱਗ ਜਾਂਦਾ। ਲਓ ਜੀ, ਜਿਹੜਾ ਇਹ ਮੇਰਾ ਵੇਸਣ ਆ ਨਾ, ਇਹ ਘਰ ਵਾਲਾ ਥੋੜਾ ਜਿਹਾ ਮਤਲਬ ਘਰੇ ਇਹ ਆਪਾਂ ਆਪਣੀ ਮਿਕਸੀ 'ਚ ਖੁਦ ਇਹ ਮਤਲਬ ਪੀਸਿਆ ਹੋਇਆ, ਤੇ ਇਹ ਨਾ ਥੋੜਾ ਜਿਹਾ ਮਤਲਬ ਮੈਂ ਆਏਂ ਨਹੀਂ ਵੀ ਜ਼ਿਆਦਾ ਜਮਾਂ ਆਟਾ ਜਿਹਾ ਨਹੀਂ ਬਣਾਇਆ ਹੋਇਆ ਬਰੀਕ, ਥੋੜਾ ਜਿਹਾ ਮੈਂ ਹੋਮ ਰੈਮਡੀ ਵਾਸਤੇ ਅਲੱਗ ਤੋਂ ਜਿਹੜਾ ਥੋੜਾ ਜਿਹਾ ਇਹ ਉਹ ਕੀਤਾ ਹੋਇਆ, ਮੋਟਾ ਕੀਤਾ ਹੋਇਆ ਮਾੜਾ ਜਿਹਾ, ਠੀਕ ਆ। ਥੋੜਾ ਜਿਹਾ ਆਪਾਂ ਪਾਵਾਂਗੇ ਗੁਲਾਬ ਜਲ, ਠੀਕ ਆ, ਜਿਹੜਾ ਕਿ ਇੱਕ ਬਹੁਤ ਵਧੀਆ ਟੋਨਰ ਆ। ਹੁਣ ਗਰਮੀ ਆ ਗਈ ਆ, ਦਿਨ 'ਚ 2 ਤੋਂ 3 ਵਾਰੀ ਤੁਸੀਂ ਗੁਲਾਬ ਜਲ ਦੀ ਸਪਰੇਅ ਆ ਜਿਹੜੀ ਆਪਦੇ ਫੇਸ ਤੇ ਕਰਨੀ ਸ਼ੁਰੂ ਕਰ ਦਿਓ ਹੁਣ ਤੋਂ ਹੀ, ਤਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਪਿੰਪਲ ਵਗੈਰਾ ਦੀ ਆਪਣੀ ਸਾਰੀ ਗਰਮੀ ਦੇ ਵਿੱਚ, ਠੀਕ ਆ। ਲਓ ਜੀ, ਐਵੇਂ ਦਾ ਜਿਹੜਾ ਪੈਕ ਇੱਕ ਤਿਆਰ ਹੋ ਗਿਆ, ਦੇਖ ਲਓ ਤੁਸੀਂ। ਤਾਂ ਹੁਣ ਆਪਾਂ ਇਹਨੂੰ ਫੇਸ ਤੇ ਕਿਵੇਂ ਲਗਾਉਣਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਫੇਸ ਆ ਜਿਹੜਾ ਵਾਸ਼ ਕਰ ਲੈਣਾ ਕਾਸੇ, ਮਤਲਬ ਜਿਵੇਂ ਵੀ ਤੁਸੀਂ ਕਰਦੇ ਹੋ ਫੇਸ ਵਾਸ਼, ਫੇਸ ਮਤਲਬ ਸੋਪ, ਜੋ ਵੀ ਜਿਵੇਂ ਵੀ ਤੁਸੀਂ ਯੂਜ਼ ਕਰਦੇ ਹੋ, ਤੇ ਉਹਦੇ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਜਿਹੜਾ ਇਹ ਪੈਕ ਆ।
ਠੀਕ ਆ। ਤੇ ਇਹਨੂੰ ਆਪਾਂ ਫੇਸ ਤੇ ਐਵੇਂ ਕਰਕੇ ਲਗਾ ਲੈਣਾ। ਪਹਿਲਾਂ ਆਪਾਂ ਥੋੜਾ ਥੋੜਾ ਲਗਾ ਕੇ ਇਹਦੀ ਮਸਾਜ ਕਰਾਂਗੇ 10 ਤੋਂ 15 ਮਿੰਟ ਲਈ, ਠੀਕ ਆ। ਫਿਰ ਤੁਸੀਂ ਰਿਜ਼ਲਟ ਇੱਕਦਮ ਦੇਖਿਓ। ਤੁਸੀਂ ਇਹ ਸੌਖੀਆਂ ਜਿਹੀਆਂ ਚੀਜ਼ਾਂ ਆਪਾਂ ਬਾਹਲੀਆਂ ਨਹੀਂ ਦੱਸਣਾ ਤੁਹਾਨੂੰ। ਇਹ ਵਾਲਾ ਪੈਕ ਜ਼ਰੂਰ ਟਰਾਈ ਕਰਕੇ ਰਿਜ਼ਲਟ ਸ਼ੇਅਰ ਕਰਿਓ ਸਾਰੀਆਂ ਭੈਣਾਂ, ਠੀਕ ਆ। ਕੋਈ ਆਪਾਂ ਐਵੇਂ ਦੀ ਚੀਜ਼ ਨਹੀਂ ਪਾਈ ਇਹਦੇ 'ਚ ਜਿਹੜੀ ਤੁਹਾਨੂੰ ਐਵੇਂ ਲੱਗੇ ਵੀ ਤੁਹਾਡੀ ਸਕਿਨ ਤੇ ਕੋਈ ਸਾਈਡ ਇਫੈਕਟ ਕਰੂਗੀ ਜਾਂ ਆਪਣੇ ਮਤਲਬ ਕੋਈ ਆਪਾਂ ਨੂੰ ਅਲਰਜੀ ਨਾ ਹੋ ਜਾਏ, ਠੀਕ ਆ। ਕੋਈ ਵੀ ਐਵੇਂ ਦੀ ਆਪਾਂ ਚੀਜ਼ ਨਹੀਂ ਪਾਈ ਇਹਦੇ 'ਚ। ਇਹਦੇ 'ਚ ਤੁਸੀਂ ਲੈਮਨ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਇਆ, ਕਿਉਂਕਿ ਲੈਮਨ ਆਪਾਂ ਤਾਂ ਨਹੀਂ ਪਾਇਆ, ਮੈਂ ਕਿਹਾ ਵੀ ਕਈ ਵਾਰੀ ਕਿਸੇ ਭੈਣ ਨੂੰ ਸੂਟ ਨਹੀਂ ਕਰਦਾ ਹੁੰਦਾ, ਫਿਰ ਉਹਨਾਂ ਨੇ ਪੁੱਛੀ ਜਾਣਾ ਕਮੈਂਟਾਂ 'ਚ ਲੈਮਨ ਪਾ ਸਕਦੇ ਆ, ਲੈਮਨ ਮੈਨੂੰ ਸੂਟ ਨਹੀਂ ਕਰਦਾ, ਤਾਂ ਇਸ ਕਰਕੇ ਆਪਾਂ ਵੀ ਨਹੀਂ ਪਾਇਆ ਹੈਗਾ। ਵੈਸੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਲੈਮਨ ਨਾਲ, ਨਿੰਬੂ ਨਾਲ। ਇੱਕ ਦੋ ਡ੍ਰੌਪਸ ਆ ਜਿਹੜੀਆਂ ਉਹਦੀਆਂ ਤੁਸੀਂ ਵਿੱਚ ਪਾ ਸਕਦੇ ਜੇ ਕਿਸੇ ਨੂੰ ਸੂਟ ਕਰਦਾ। ਲਓ ਜੀ, ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਤੁਹਾਡੀ ਸਕਿਨ ਤੇ ਜਿਹੜਾ ਕਿ ਗਲੋ ਆਊਗਾ ਇੱਕਦਮ, ਇੱਕ ਤੁਹਾਡੇ ਕਲਰ 'ਚ ਜਿਹੜਾ ਕਿ ਇੱਕਦਮ ਫਰਕ ਪਊ, ਜਿਵੇਂ ਆਪਾਂ ਫੇਸ਼ੀਅਲ ਕਰਾ ਕੇ ਆਉਣੇ ਹੁੰਦੇ ਆ ਨਾ ਮਾਰਕੀਟ ਤੋਂ, ਠੀਕ ਆ ਨਾ, ਪਾਰਲਰ ਤੋਂ, ਤਾਂ ਉਵੇਂ ਤੁਹਾਨੂੰ ਰਿਜ਼ਲਟ ਮਿਲੂਗਾ ਇਸ ਚੀਜ਼ ਦਾ। ਤੁਹਾਡਾ ਫੇਸ ਆ ਜਿਹੜੀ ਸਾਰੀ ਡਸਟ ਕਲੀਨ ਹੋ ਜੂ, ਪੂਰੀ ਟੈਨਿੰਗ ਆ ਜਿਹੜੀ ਰਿਮੂਵ ਹੋ ਜੂਗੀ ਤੇ ਤੁਹਾਡਾ ਚਿਹਰਾ ਇੱਕਦਮ ਖਿਲ ਜੂਗਾ ਜਿਵੇਂ ਗੁਲਾਬ ਦਾ ਫੁੱਲ ਹੁੰਦਾ, ਠੀਕ ਆ। ਤੇ ਇਹ ਤੁਸੀਂ ਮਤਲਬ ਇਹਨੂੰ ਕੀ ਕਰਨਾ, ਜਦੋਂ 15 ਮਿੰਟ ਆਪਾਂ ਨੂੰ ਮਤਲਬ ਮਸਾਜ ਕਰ ਲਈ, ਉਸ ਤੋਂ ਬਾਅਦ ਜਿਹੜਾ ਕਿ ਆਪਾਂ ਪੈਕ ਆ ਉਹ ਐਵੇਂ ਕਰਕੇ ਆਪਾਂ ਪੂਰੇ ਫੇਸ ਤੇ ਲਗਾ ਲੈਣਾ। 15 ਮਿੰਟਾਂ ਬਾਅਦ ਤੁਸੀਂ ਇਸ ਚੀਜ਼ ਦਾ ਰਿਜ਼ਲਟ ਖੁਦ ਚੈੱਕ ਕਰੋਗੇ। ਹੁਣ ਆਪਣੀ ਸਾਰੀ ਡਸਟ ਆ ਜਿਹੜੀ ਉਹ ਪੂਰੀ ਤਰ੍ਹਾਂ ਨਾਲ ਰਿਮੂਵ ਹੋ ਗਈ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਤੁਸੀਂ ਇਹਨੂੰ ਉੱਪਰ ਪੂਰਾ ਨੂੰ ਜਿੰਨਾ ਕੁ ਆਪਣਾ ਬਚ ਗਿਆ ਸਾਰਾ ਆਪਣਾ ਫੇਸ ਤੇ ਲਗਾ ਲੈਣਾ ਚੰਗੀ ਤਰ੍ਹਾਂ, ਠੀਕ ਆ। ਤੇ 15 ਤੋਂ 20 ਮਿੰਟਾਂ ਬਾਅਦ ਇਹਨੂੰ ਪੂਰਾ ਸੁਕਾਉਣਾ ਵੀ ਨਹੀਂ, ਤੇ ਮਤਲਬ 15-20 ਮਿੰਟ ਆਪਾਂ ਜਿਹੜਾ ਕਿ ਫੇਸ ਤੇ ਇਹਨੂੰ ਰੱਖਣਾ ਬਸ, ਜਿੰਨਾ ਸੁੱਕ ਗਿਆ ਠੀਕ ਆ। ਉਸ ਤੋਂ ਬਾਅਦ ਜਿਹੜਾ ਫੇਸ ਆਪਾਂ ਉਹਨੂੰ ਧੋ ਲਾਂਗੇ।
ਲਓ ਜੀ, ਆਹ ਦੇਖੋ ਤੁਸੀਂ, ਠੀਕ ਆ। ਹੁਣ ਆਪਾਂ ਪੂਰੇ ਫੇਸ ਤੇ ਜਿਹੜਾ ਕਿ ਇਹ ਲਗਾ ਲਿਆ। ਜਦੋਂ ਆਪਾਂ ਨੂੰ 15 ਤੋਂ 20 ਮਿੰਟ ਹੋ ਜਾਣਗੇ, ਆਪਾਂ ਜਿਹੜਾ ਫੇਸ ਆ ਫਿਰ ਧੋ ਕੇ ਤੁਹਾਨੂੰ ਚੈੱਕ ਕਰਾਵਾਂਗੇ। ਓਨਾ ਚਿਰ ਤੁਸੀਂ ਵੀ ਇਹ ਰੈਮਡੀ ਹੈ ਜਿਹੜੀ ਟਰਾਈ ਕਰੋ, ਤਾਂ ਰਿਜ਼ਲਟ ਜਿਹੜਾ ਆਪਣੇ ਨਾਲ ਸ਼ੇਅਰ ਕਰਿਓ, ਠੀਕ ਆ। ਚਲੋ ਜੀ ਠੀਕ ਆ, ਓਨੇ ਆਪਾਂ ਮਿਲਦੇ ਆ ਤੁਹਾਨੂੰ 15 ਤੋਂ 20 ਮਿੰਟਾਂ ਬਾਅਦ।
ਲਓ ਜੀ, 15 ਤੋਂ 20 ਮਿੰਟ ਹੋ ਗਏ ਸੀ ਮੈਨੂੰ, ਤੇ ਆਹ ਦੇਖੋ ਹੁਣ ਆਪਣਾ ਥੋੜ੍ਹਾ ਥੋੜ੍ਹਾ ਸੁੱਕ ਗਿਆ। ਤੇ ਆਪਾਂ ਜਿਹੜੀ ਆਪਣੇ ਕੋਲੇ ਆ ਸਪੰਜ ਟਾਈਪ ਇੱਕ, ਪਹਿਲਾਂ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਮੋਟਾ ਮੋਟਾ ਸਾਫ਼ ਕਰ ਦਿਆਂਗੇ ਵੀ ਜਿਹਦੇ ਨਾਲ ਡਸਟ ਵਗੈਰਾ ਚੰਗੀ ਤਰ੍ਹਾਂ ਕਲੀਨ ਹੋ ਜੂਗੀ। ਫਿਰ ਉਸ ਤੋਂ ਬਾਅਦ ਆ ਜਿਹੜਾ ਆਪਣਾ ਫੇਸ ਆ ਜਿਹੜਾ ਵਾਸ਼ ਕਰਾਂਗੇ।
ਹੁਣ ਆਪਾਂ ਧੋ ਕੇ ਆਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ। ਮੋਟਾ ਮੋਟਾ ਆਪਾਂ ਸਾਫ਼ ਕਰਤਾ ਇੱਕ ਵਾਰ। ਲਓ ਜੀ, ਆਪਾਂ ਧੋਇਆ ਹੀ। ਹੁਣ ਦੇਖੋ ਤੁਸੀਂ, ਇੱਕ ਚੀਜ਼ ਹੋਰ ਦਿਖਾਉਣੀ ਆ ਮੈਂ, ਖੜ੍ਹ ਜਾਓ ਤੁਹਾਨੂੰ। ਮੈਂ ਨਾ ਬਚਿਆ ਸੀਗਾ ਤੇ ਐਸ ਹੱਥ ਤੇ ਲਗਾ ਲਿਆ, ਮੈਂ ਐਸ ਤੇ ਨਹੀਂ ਲਗਾਇਆ ਗਾ। ਤੇ ਤੁਸੀਂ ਹੁਣ ਇਹਦਾ ਫਰਕ ਦੇਖੋ, ਤੁਹਾਨੂੰ ਕੁਛ ਲੱਗਦਾ ਫਰਕ? ਫੇਸ ਤੁਹਾਨੂੰ ਮੈਂ ਫੇਰ ਦਿਖਾਉਣੀ ਹੈ। ਮੈਨੂੰ ਤਾਂ ਲੱਗੀ ਜਾਂਦਾ ਫਰਕ, ਮੈਨੂੰ ਆਹ ਹੱਥ ਐ ਲੱਗੀ ਜਾਂਦਾ ਜਿਵੇਂ ਪੂਰਾ ਸਾਫ਼ ਹੋ ਗਿਆ ਤੇ ਮਤਲਬ ਐਵੇਂ ਸੌਫਟ ਸੌਫਟ ਹੋ ਗਿਆ। ਆਹ ਥੋੜ੍ਹਾ ਜਿਹਾ ਮੈਨੂੰ ਐ ਲੱਗੀ ਜਾਂਦਾ ਮੇਰਾ ਹੱਥ ਜਿਹੜਾ ਮੈਂ ਕਾਲਾ ਜਿਹਾ, ਤੇ ਆਹ ਦੇਖੋ, ਠੀਕ ਆ। ਥੋੜ੍ਹਾ ਜਿਹਾ ਬਚਿਆ ਸੀ, ਮੈਂ ਇੱਥੇ ਬੈਠੀ ਬੈਠੀ ਐਵੇਂ ਕਰੀ ਗਈ, ਹੱਥ ਤੇ ਆਪਦੇ ਤੇ ਲਗਾ ਲਿਆ। ਮੂੰਹ ਪੂੰਝ ਲਈਏ। ਹੁਣ ਤੁਹਾਨੂੰ ਦਿਖਾਉਣੇ ਆਪਾਂ ਫੇਸ। ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੁਹਾਡੇ ਘਰੇ ਇਹ ਸਾਰਾ ਸਮਾਨ ਪਿਆ ਹੋਊਗਾ, ਕੋਈ ਵੀ ਚੀਜ਼ ਆਪਾਂ ਜਿਹੜੀ ਕਿ ਬਾਹਰੋਂ ਨਹੀਂ ਲੈ ਕੇ ਆਉਣੀ। ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣਾ ਤਾਂ ਇਹ ਚੀਜ਼ ਜਿਹੜੀ ਕਿ ਟਰਾਈ ਕਰਕੇ ਜ਼ਰੂਰ ਦੇਖਿਓ, ਠੀਕ ਆ। ਜੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਵੀ ਜਾਣਾ ਤੁਸੀਂ, ਤਾਂ ਇਸ ਪੈਕ ਨੂੰ ਵੈਸੇ ਘਰੇ ਵੀ ਲਗਾ ਸਕਦੇ ਹੋ, ਜੇ ਤੁਹਾਡੇ ਕੋਲ ਮਿਹਨਤ ਹੈਗੀ ਆ ਤੁਸੀਂ ਕਰ ਸਕਦੇ ਹੋ। ਮਤਲਬ ਦੂਜੇ ਤੀਜੇ ਚੌਥੇ ਦਿਨ ਇਸ ਪੈਕ ਨੂੰ ਲਗਾ ਲਿਆ ਕਰੋ, ਤੁਹਾਨੂੰ ਲੋੜ ਹੀ ਨਹੀਂ ਪੈਣੀ ਕੋਈ ਵੀ ਫੇਸ਼ੀਅਲ ਫੂਸ਼ੀਅਲ ਕਰਾਉਣ ਦੀ। ਸੌਖਾ ਜਿਹਾ ਇਹ ਜਿਹੜੀ ਕਿ ਸੌਖੀ ਜਿਹੀ ਰੈਮਡੀ ਆ, ਠੀਕ ਆ। ਤੇ ਚਲੋ ਜੀ, ਉਮੀਦ ਕਰਦੀ ਆ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਤੇ ਬਹੁਤ ਜ਼ਿਆਦਾ ਧੰਨਵਾਦ ਸੋਹਣੇ ਸੋਹਣੇ ਕਮੈਂਟ ਕਰਨ ਲਈ। ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ ਨੂੰ ਕੁਝ ਨਵਾਂ ਲੈ ਕੇ ਤੁਹਾਡੇ ਲਈ। Okay, bye.